ਸੋਹਣਾ ਹੋ ਰਿਹਾ।
ਕੁੜੇ, ਕੀ ਕਰਦੀ ਆ ਪੁੱਤ?
ਕੁਛ ਨਹੀਂ ਬੇਬੇ, ਧਨੀਆ ਜਿਹਾ ਤੋੜੀ ਜਾਂਦੀ ਸੀ ਮੈਂ ਤਾਂ।
ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਆਏ ਹਾਏ, ਤਾਂ ਵੀ ਲੱਗੇ ਪਏ ਨੇ ਕੁੜੇ, ਥੋੜੇ ਤਾਂ ਇੱਕ ਦੋ ਕੁ।
ਹਾਂਜੀ।
ਮੈਂ ਚਾਰ ਕੁ ਚਾਰ ਕਡਾਲ ਮੈਨੂੰ ਵੀ ਦੇ ਦੇ ਤੋੜ ਕੇ।
ਲੈ ਜੀ ਬੇਬੇ, ਤੋੜ ਗਈ, ਕੋਈ ਨਾ।
ਧਨੀਆ ਹੀ ਲੈਣ ਆਈ ਤੀ ਮੈਂ ਤਾਂ। ਧਨੀਆ ਤਾਂ ਮੈਂ ਧਨੀਆ ਤਾਂ ਮੈਂ ਬਹਾਨਾ ਕਰਕੇ ਆਈ ਆਂ।
ਅੱਛਾ, ਆ ਤੋੜੀ ਜਾਨੀ ਆ, ਕੋਈ ਨਾ ਤੋੜ ਦਿੰਨੀ ਆ।
ਨਾ ਖਾਸਾ ਜਦ ਪਿੰਜਰਾ ਵੀ ਖੁੱਲ੍ਹਾ, ਜਦੋਂ ਉਹਨੇ ਦੇਖਿਆ ਵੀ ਨਾ ਜਵਾਕ ਆ ਨਾ ਕੁੱਤਾ, ਕਹਿੰਦਾ ਯਾਰ
ਹੁਣ ਰੋਂਦੀ ਕਿਉਂ ਐ?
ਹੂੰ।
ਬੈਠੀ ਹੋ, ਜਿਹੜਾ ਕੋਈ ਕੰਡੇ ਬੀਜਣੇ ਬੀਜ ਗਏ, ਉਹ ਤਾਂ ਰੋਏ ਤੋਂ ਕੁਛ ਨਹੀਂ ਬਣਦਾ।
ਸੀਰੀ ਨੇ ਲੱਭ ਲੁੱਭ ਕੇ ਜਦੋਂ ਦੇਖਿਆ, ਕਹਿੰਦਾ ਕੁੱਤਾ ਨੀਰੇ ਵਾਲੇ ਖੜਾ, ਕਹਿੰਦਾ ਯਾਰ ਸ਼ੇਰ ਵਾਂਗੂ ਹੋਇਆ ਤੇ ਜਵਾਕ ਖਾ ਗਿਆ ਸਾਰੇ।
ਮੇਰੀ ਗੱਲ ਸੁਣ, ਆਹ ਫੜ ਪੈਸੇ।
ਕਹਿੰਦਾ ਯਾਰ ਕੰਮ ਖਰਾਬ ਹੋ ਗਿਆ, ਚੱਕ ਕੇ ਫਟਾਫਟ ਖੇਤ
ਪੈਸੇ?
ਪੈਸੇ ਹੋਰ ਕਿਵੇਂ ਹੁਣ ਇਹਨੂੰ ਸਿਆਪੇ ਨੂੰ ਕੀ ਕਰੇਂਗੀ?
ਉਹਦੇ ਕੋਲ ਵੱਜਿਆ। ਹਾਂ, ਕਹਿੰਦਾ ਕੰਮ ਤਾਂ ਖਰਾਬ ਹੋ ਗਿਆ।
ਆ ਇੰਨੇ ਪੈਸੇ ਮਾਂ ਤੇਰੇ ਕੋਲੇ ਕਿਵੇਂ?
ਕਹਿੰਦਾ ਕੀ ਆ?
ਪਰ ਐ ਨਹੀਂ ਪਤਾ ਲੱਗਦਾ ਵੀ ਇਹ ਧਨੀਆ।
ਅੱਛਾ।
ਮਾਈਕ ਲੈ ਲੈ ਉਹਨਾਂ ਨੇ।
ਹਾਂ, ਮੇਰੇ ਕੋਲ ਤਾਂ ਹੈਗਾ।
ਮਾਈਕ ਤਾਂ ਲੈ ਲਿਆ।
ਜੱਟ ਨੇਰੇ ਚ ਤੋੜ ਲੈਣ ਧਨੀਆ।
ਅਸੀਂ ਹੈਗੇ ਤਾਂ ਜੱਟ ਆ, ਪਰ ਹੁਣ ਸ਼ਹਿਰੀ ਜੱਟਾਂ ਕਰੀਏ ਕੀ?
ਹਾਏ ਨਾ ਵੀ ਸ਼ਹਿਰੀ ਹੂੰ ਵੀ ਸ਼ਹਿਰੀ ਹੈ।
ਲੈ ਬੇ ਉਧਰ ਜਾ ਪਿੱਛੇ ਜੇ।
Yes yes.
ਤੂੰ ਥੋੜਾ ਜਿਹਾ ਐ ਮੂੰਹ ਭਲਾ ਉਰਾਂ ਨੂੰ ਆ।
ਐ ਮੂੰਹ ਕਿਵੇਂ ਘੁਮਾਉਂਗੀ?
ਕਹੂੰਗਾ ਹੋ ਉੱਥੇ ਵਗ ਜਾ, ਬੋਝ ਕੇ ਪੈਰ ਧਰ ਕੇ ਉਰੇ ਖੂੰਜੇ ਚ ਆ ਜਾ ਤੂੰ।
ਹਾਂ, ਜਾ ਕੁੰਜੇ।
ਤੁਹਾਡਾ ਧਨੀਆ ਨਾ ਮਿੱਧਦਾ ਮੈਂ ਬਾਅਦ ਚ ਮੈਨੂੰ ਨਾ ਕਿਹੋ।
ਬੋਝ ਕੇ ਧਰੀ ਪੈਰ, ਅੱਖਾਂ ਤਾਂ ਹੈਗੀਆਂ ਮੇਰੇ ਵਾਂਗੂ। ਹੋਰ ਮੈਂ ਤਾਂ ਖੜ ਗਈ ਉਰੇ।
ਫਿਰ ਤੁਸੀਂ ਕਿੱਥੇ ਆਓਗੇ?
ਤੂੰ ਖੜ ਜਾ, ਕੋਈ ਨੀ, ਬੇਬੇ ਆਪੇ ਆ ਜੂਗੀ।
ਉਹ ਤੋੜ ਕੇ ਚਾਰ ਡਾਲ ਉਰਾਂ ਆ ਜੀ ਜਦੋਂ ਬੇਬੇ ਹੱਕ ਮਾਰੂਗੀ।
ਚਲ ਇੱਥੇ ਤੋੜ ਲੈ ਤੂੰ ਨਾਲ, ਮੈਂ ਤੇਰੇ ਕੋਲ ਆ ਜਾਣਾ, ਇੱਥੇ ਤੋੜ ਲਈ।
ਹਾਂ, ਤੁਸੀਂ ਇੱਥੇ ਹੀ ਤੋੜ ਲਓ ਮੇਰੇ ਨਾਲ।
ਕਰੇ ਸਟਾਰਟ।
ਹਾਂ।
ਹਾਂਜੀ।
ਲੈ ਆ ਬੈਠੀ ਆ ਤਾਈ ਓਏ। ਐਂ ਕਰਦਾ, ਇਹਦੇ ਨਾਲ ਗੱਲ ਕਰਕੇ ਦੇਖਦਾ ਵੀ ਕਹਿੰਦੀ ਕੀ ਹੈਗੀ, ਉਹਨੇ ਦੱਸਿਆ ਕਿ ਨਾ ਦੱਸਿਆ। ਜੇ ਉਹਨੇ ਦੱਸਤਾ ਹੋਇਆ ਤਾਂ ਦੇਖ ਲਾਂਗੇ ਗੱਲ ਤੋਰ ਕੇ, ਪੁੱਛਾਂ ਤਾਂ ਸਹੀ, ਲਵੇ ਤਾਂ ਲੱਗੀਏ। ਹੋਰ ਤਾਈ ਠੀਕ ਆ?
ਠੀਕ ਆ ਭਾਈ।
ਕਿਵੇਂ ਬਹਿ ਗਈ?
ਬਸ ਉਹ ਅੰਦਰੋਂ ਗੇੜਾ ਜਿਹਾ ਦੇ ਕੇ ਆ ਕੇ ਉਰੇ ਬਹਿ ਗਈ ਬਸ।
ਅੱਛਾ ਵਧੀਆ, ਤੁਹਾਡੇ ਉਰੇ ਧੁੱਪ ਆ ਜਾਂਦੀ ਹੈ ਨਾ।
ਧੁੱਪ ਤਾਂ ਅੱਜ ਨਿਕਲਿਆ ਹੋਊਗੀ, 12 ਵੱਜ ਗਏ, 2 ਵੱਜ ਗਏ, ਹੁਣ ਆ ਬਿੰਦਕ ਨੂੰ ਭੱਜੂਗੀ।
ਅੱਛਾ, ਕਿਵੇਂ ਚੁੱਪ ਜੀ ਕਰੀ ਬੈਠੇ ਤਾਂ ਊਈਂ ਨਹੀਂ ਚੁੱਪ ਕਰਕੇ ਬਹਿੰਦੀ, ਆਉਂਦੇ ਜਾਂਦੇ ਨੂੰ ਹਰੇਕ ਨੂੰ ਹਾਕ ਮਾਰ ਲੈਂਦੀ ਆ।
ਬੇ ਬਸ ਕਬੀਲਦਾਰੀ ਹੈ ਭਾਈ, ਕਦੇ ਮਨ ਕਿਵੇਂ ਕਦੇ ਕਿਵੇਂ, ਤੂੰ ਆਪੇ ਸਿਆਣਾ ਹੈ।
ਇਹ ਤਾਂ ਹੈ, ਔਰ ਇੱਕ ਤਾਂ ਕਮਾਈ ਵਾਲਾ ਨਹੀਂ ਹੈਗਾ ਘਰੇ ਕੋਈ, ਪੈਸੇ ਬਿਨਾਂ ਔਖਾ ਹੋ ਜਾਂਦਾ।
ਆਹੀ ਤਾਂ ਆਹੀ ਤਾਂ ਔਖਾ ਹੋ ਗਿਆ ਜਾਨ, ਜੇ ਕਮਾਈ ਵਾਲਾ ਫਿਰ ਗੱਲਾਂ ਕਾਹਨੂੰ ਹੋਣ।
ਹੋਰ।
ਕਬੀਲਦਾਰੀ ਹੈ, ਕਦੇ ਘਾਟੇ 'ਚ ਕਦੇ ਵਾਧੇ 'ਚ, ਬਸ ਟਾਈਮ ਜਿਹਾ ਪਾਸ ਕਰਦੇ ਫਿਰਦੇ ਆ ਭਾਈ।
ਚੱਲ ਕੋਈ ਨਹੀਂ, ਆ ਕੁੜੀ ਚੱਲ ਵਧੀਆ ਵੱਡੀ ਹੋ ਰਹੀ ਹੁਣ, ਕੋਈ ਨੌਕਰੀ ਨੂਕਰੀ ਤੇ ਦਿਖਾ ਦੇ, ਕੋਈ ਪੇਪਰ ਉੱਪਰ ਭਰਾ ਦਿਆ ਕਰੂ ਫਾਰਮ ਫੂਰਮ।
ਬੇ ਪੁੱਤ, ਫਾਰਮ ਵੀ ਤਾਂ ਹੀ ਭਰਾਵਾਂਗੇ ਜੇ ਕੋਈ ਜੇਬ 'ਚ ਹੋਊਗਾ, ਤੂੰ ਆਪ ਸਿਆਣਾ ਹੈ।
ਉਹ 150 ਤਾਂ ਚੱਲ ਹੁੰਦੀ ਆ, ਕੋਈ ਕਰਕੇ ਖੱਬਾ ਸੱਜਾ ਕਿਤੇ ਲੱਗ ਗਈ ਨੌਕਰੀ, ਸਾਰੀ ਕਬੀਲਦਾਰੀ ਸੈੱਟ ਹੋ ਜੂਗੀ।
ਵੀ ਅੱਜ ਤਾਂ ਸਾਡੇ ਖੱਬਾ ਸੱਜਾ ਵੀ ਨਹੀਂ ਕੁਛ ਹੁੰਦਾ। ਤੈਨੂੰ ਮੈਂ ਦੱਸਾਂ, ਹੁਣ 2 ਮਹੀਨੇ ਹੋ ਗਏ ਮੈਨੂੰ ਤਾਂ ਪਿਲਸਣ ਵੀ ਨਹੀਂ ਮਿਲੀ।
ਆਈ ਨਹੀਂ?
ਕਿੱਥੇ, ਮੈਂ ਤਾਂ ਜਮੀ ਨਾ ਐ ਚੁੱਪ ਕਰੀ ਬੈਠੀ ਹਾਂ ਬਸ, ਜੱਗ ਤੇ ਜੀ ਨਹੀਂ ਲੱਗਦਾ ਹੈਗਾ ਜੇ ਵੱਡਾ।
ਅੱਛਾ, ਆਹ ਸਰਕਾਰਾਂ ਹੀ ਨੇ, ਪੈਨਸ਼ਨਾਂ ਨਾਲ ਕਿੱਥੇ ਘਰ ਚੱਲਦੇ, ਤਾਂ ਕਦੇ ਆ ਜਾਣ ਤਾਂ ਠੀਕ ਆ, ਅੜਦੇ ਸੁੱਟਦੇ।
ਹੋਰ ਜਾਨ ਔਖੀ ਹੋਈ ਪਈ।
ਬਾਹਲੀ ਪਰੇਸ਼ਾਨ ਜੀ ਲੱਗਦੀ ਮੈਨੂੰ, ਗੱਲ ਕੁਛ ਹੋਰ ਲੱਗਦੀ ਹੈਗੀ, ਕੀ ਗੱਲ ਹੋ ਗਈ?
ਹੋਰ ਤਾਂ ਕੀ ਹੈ, ਊਈਂ ਲੱਗਦਾ ਤੈਨੂੰ, ਗੱਲ ਤਾਂ ਕੀ ਹੈ, ਬਸ ਐਂ ਟਾਈਮ ਜਾ ਕਦੇ ਇੱਕ ਤੈਨੂੰ ਦੱਸਿਆ ਵੀ ਕਦੇ ਥੱਬੇ 'ਚ ਕਦੇ ਮੁੱਠੀ 'ਚ, ਤੈਨੂੰ ਪਤਾ ਹੀ ਹੈ ਪੁੱਤ ਕਬੀਲਦਾਰੀ ਦਾ।
ਅੱਛਾ, ਗੱਲ ਕਰਦੀ ਨਹੀਂ ਹੈਗੀ ਆਪ ਵੀ। ਅੱਛਾ, ਹੋਰ ਫਿਰ ਕੋਈ ਠੀਕ ਹੋ ਘਰੇ? ਕੋਈ ਬਿਮਾਰ ਠਮਾਰ ਤਾਂ ਨਹੀਂ?
ਨਾ, ਦੋਏ ਜਾਣੀਆਂ ਬਸ ਠੀਕ ਵੀ ਦੱਸਾਂ ਕੀ
ਅੱਛਾ, ਕੋਈ ਪੈਸੇ ਟਕੇ ਦੀ ਲੋੜ ਆ ਤਾਂ ਦੱਸ ਦੇ।
ਨਾ ਚੱਲੀ ਜਾਂਦਾ ਵਿੱਚ ਪੈਸਾ ਟਕਾ ਪੁੱਤ।
ਬੇਬੇ ਤਾਂ ਗੱਲ ਕਰਦੀ ਨਹੀਂ।